ਦੇ ਪਿੰਡ ਦਾ ਜੱਜ ਵੀ ਨਿਕਲਿਆ ਮੈਨ ਆਫ the best batsman, Best ਬੱਲੇਬਾਜ਼ ਬਾਈ।
Tinku Lovely. ਫਿਰ ਸੰਗਾ ਮੋਬਾਈਲ ਵਰਲਡ ਦੇ ਵੱਲੋਂ ਏਅਰਪੋਰਟ ਤੇ ਗੁਰੀ ਕੱਪੇ ਦੇ ਮੈਨ ਆਫ the series ਜਿਹੜਾ ਨੌਜਵਾਨ ਲਸੂੜੀ ਪਿੰਡ ਦੇ ਵਿੱਚੋਂ।
ਏਅਰਪੋਰਟ ਤੇ।
ਕੰਗ ਵੀ ਭਰਾ ਸਾਡਾ ਪੁੱਜਿਆ ਹੈ। ਵੱਡਾ ਕਹਿੰਦੇ ਯੂਟਿਊਬ ਦੇ ਚੈਨਲ ਹੈ ਤੇ ਚਰਚੇ ਹੁੰਦੇ ਆ ਮੇਰੇ ਵੀਰੋ। ਮੋਹਾਲੀ ਵਾਲਾ ਲੱਕੀ ਆਇਆ ਹੋਇਆ ਹੈ। ਬਹੁਤ ਬੜਾ ਧੰਨਵਾਦ ਹੈ।
ਰਿਆ ਮਜ਼ਾ ਪੂਰਾ, ਪੂਰਾ ਨੋਟਾਂ ਦਾ ਮੀਂਹ ਵਰ੍ਹਦਾ। ਆਉਂਦੇ ਸਾਲ, ਆਉਂਦੇ ਸਾਲ ਬਾਈ ਨੇ 51,000 ਕੱਪ ਕਰਤਾ।
ਤੇ ਕਹਿੰਦਾ ਵਾ ਅਕਸਰ ਕਿ ਪਹੁੰਚ ਨਾ ਪਰਖੀਂ ਯਾਰ ਦੀ, ਦਿਲ ਕਰੇ ਤਾਂ ਸ਼ਹਿਰ ਹਿਲਾ ਦਾਂਗੇ, ਤੈਨੂੰ ਜਿਹੜੀ ਭਾਸ਼ਾ ਚੰਗੀ ਲੱਗੂ ਉਸੇ ਸਮਝਾ ਦਾਂਗੇ ਯਾਰ।
ਬਾਈ ਲਸੂੜੀ ਦੇ ਕੱਪ ਤੇ ਖੜੇ ਆ ਤੇ ਜਾਣ ਪਛਾਣ ਕੀਤੀ ਜਾਣੀ ਹੈ ਟੀਮਾਂ ਦੇ ਨਾਲ। ਬਹੁਤ ਤਗੜੇ ਟੂਰਨਾਮੈਂਟ ਚੱਲਦਾ ਮੇਰੇ ਵੀਰੋ, ਤੇ ਬਹੁਤ ਵੱਡੀ ਮਿੱਤਰ ਮੰਡਲੀ ਆ ਤੇ ਜਾਣ ਪਹਿਚਾਣ ਕੀਤੀ ਜਾਊਗੀ ਖਿਡਾਰੀਆਂ ਨਾਲ।
ਤੇ ਨਾਲ ਲਾ ਕੇ ਸੰਗਲਾ, ਚੰਨ ਭੋਈਪੁਰ, ਜੱਸੀ ਕਮਾਲਕੇ, ਹੈਪੀ ਕਮਾਲਕੇ।
ਜਾਣ ਪਛਾਣ ਕੀਤੀ ਜਾ ਰਹੀ ਖਿਡਾਰੀਆਂ ਨਾਲ।
ਭੋਈਪੁਰ, ਰਿੰਕੂ ਦਿੱਲੀ, ਬੱਲੀ ਕਮਾਲਕੇ, ਗੋਪਾ ਧਰਮਕੋਟ ਔਰ ਨਾਲ ਮੋਹਾਲੀ ਵਾਲਾ ਕਹਿੰਦੇ ਨਾਜ਼ਮ ਆਇਆ ਹੋਇਆ ਹੈ। ਨਾਲ ਅਜੇ ਸੰਧੂ ਸ਼ਾਹਕੋਟੀਆ ਕਹਿੰਦੇ ਪੁੱਜਾ ਹੋਇਆ ਹੈ। ਪਟਾਕੇ ਪੈਂਦੇ ਆ, ਲੈ ਵੇਖ ਸਾਡੇ।
ਚੱਕ ਮੁਲਾਣੀ ਜਿੱਤ ਗਈ।
ਪਹਿਲਾ ਉਹ ਵੀ ਚੌਥਾ ਪ੍ਰਾਈਜ਼।
ਵਾਹ, ਇਧਰਲੇ ਪਾਸੇ ਜਿੰਨੇ ਵੀਰ ਪੁੱਜੇ ਆ, ਬਹੁਤ ਵੱਡਾ ਧੰਨਵਾਦ ਹੈ। ਜੌਣਾ ਗਰੁੱਪ ਪੁੱਜਿਆ ਕਹਿੰਦੇ ਮੇਰੇ। ਇਧਰ ਨਾਗ ਫੜ ਲਿਆ ਮੇਰੇ ਵੀਰੋ, ਔਰ ਸਾਹਮਣੇ ਬਾਲ ਕਹਿੰਦੇ ਸਰੇ ਦੀ ਬਾਤੀ ਹੈ, ਗੱਲ ਟਿਕਾਣੇ ਹੈ।
ਪੁੱਛ ਅਰਮਾਨ 1100 ਇਹ ਚੱਕੀ ਫਿਰਦਾ, ਪੁੱਛ ਲੈ ਕਿਹਦੇ ਤੇ ਲਾਉਣਾ ਹੈ, ਪੁੱਛ ਲੈ।
ਬੜੇ ਵਧੀਆ ਕੱਪ ਭਰਾਵਾਂ ਸਾਡਿਆਂ ਤਿਆਰ ਕੀਤੇ, ਗੈਸਟਾਂ ਨੂੰ ਜਿਹੜੇ ਪੱਖੇ ਦਿੱਤੇ ਜਾਣੇ।
ਭੱਜ ਕੇ ਰਹੀ, ਲਓ ਸਾਹਮਣੇ ਨਾਲ ਕਿਤੇ ਸਿਰੇ ਦਾ, ਇਧਰਲੇ ਪਾਸੇ ਕਪੂਰਥਲੇ
ਵਾਲਾ। ਕਪੂਰਥਲੇ ਵਾਲਾ ਨਾਗ, ਕਪੂਰਥਲੇ ਵਾਲਾ ਨਾਗ।
ਸ਼ਾਨਦਾਰ ਕਹਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਹਿੰਦੇ ਬਈ ਲਸੂੜੀ ਪਿੰਡ ਦੀ ਧਰਤੀ ਉੱਤੇ ਫਾਈਨਲ ਜਿਹੜਾ ਕਿ ਕੱਪ ਖੇਡਿਆ ਜਾ ਰਿਹਾ ਹੈ। ਬਾਬਾ ਸ਼ਰਧਾ ਨਾਥ ਜੀ ਸਪੋਰਟਸ ਕਲੱਬ ਹੈ ਸ਼ਾਹਕੋਟ ਦਾ ਏਰੀਆ, ਤੇ ਕਹਿੰਦੇ ਬੜੇ ਵਧੀਆ ਪ੍ਰਬੰਧ ਭਰਾਵਾਂ ਸਾਡਿਆਂ ਦੇ। ਰਿਆ ਮਜ਼ਾ ਪੂਰਾ, ਪੂਰਾ ਨੋਟਾਂ ਦਾ ਮੀਂਹ ਵਰ੍ਹਦਾ। ਆਉਂਦੇ ਸਾਲ, ਆਉਂਦੇ ਸਾਲ ਬਾਈ ਨੇ 51,000 ਕੱਪ ਕਰਤਾ।
ਸੁਰਿੰਦਰ ਗੁਪਤਾ ਜੀ।
ਰਮਨ ਸ਼ਰਮਾ, ਰਿਤਿਕਾ ਗੁਪਤਾ, ਅਤੁਲ ਸ਼ਰਮਾ, ਰਿਸ਼ੂ ਗੁਪਤਾ, ਰਜੇਸ਼ ਗੁਪਤਾ, ਸੰਦੀਪ ਸ਼ਰਮਾ, ਸੋਨੂ ਗੁਪਤਾ ਤੇ ਨਾਲ ਵਿਸ਼ਾਲ ਯੂਕੇ, ਸਾਰੇ ਸਤਿਕਾਰਯੋਗ ਸਾਡੇ ਵੀਰ।
ਉਹਦੇ ਮਾਡਲ ਦਾ ਤੇ ਸਭ ਵੱਡਾ ਸਵਾਲ ਵੀ ਮਾਡਲ ਦਾ ਕੀਤਾ ਜਾਣਾ ਹੈ। ਗੁਰੀ ਸਾਹਿਬ ਦੀ ਆਪਣੇ ਬਾਲ ਤੇ ਬਾਈ ਕਹਿੰਦੇ ਵੀ ਹੈ ਬਾਬਾ ਫਾਸੂ ਦਾ ਪਤਾ ਕਿਤੇ ਵੀ ਕਹਿੰਦੇ ਬੜਾ ਸਨਮਾਨ ਕੀਤਾ ਜਾਣਾ ਕਿ ਮਾਡਲ ਦਾ ਅਗਲੇ ਸਾਲ ਕੱਪ ਦੇ ਨਾਲ। ਵੱਡੀ ਮੁਬਾਰਕਬਾਦ। ਪੁੱਛੀ ਕਿੰਨੇ ਬਣ ਗਏ
ਲਓ ਇਧਰ ਫਾਈਨਲ ਮੈਚ ਖੇਡਿਆ ਜਾ ਰਿਹਾ, ਦੋਨੇ ਟੀਮਾਂ ਬਾਈ ਸਿਰੇ ਦੀਆਂ। ਇਧਰ ਭਰਾ ਸਾਡੇ ਗੁਰੀ ਅਟਵਾਲ ਹੁਣੀ, ਦੁਆਬਾ ਬਾਊਂਸਰ ਗਰੁੱਪ ਵਾਲੇ। ਗੁਰੀ ਬਾਈ, ਆ ਰਿਹਾ ਮਜ਼ਾ ਪੂਰਾ ਮੇਲੇ ਦਾ? ਇਧਰ ਸਾਡੇ ਵੀਰ ਵਲੌਗ ਬਣ ਰਹੇ ਨੇ ਦਾ ਟਾਈਮਸ ਆਫ ਧਰਮਕੋਟ ਤੇ ਚਰਚਾ।
ਦੋ ਛੱਕੇ।
ਇਧਰ ਸਾਡੇ ਤਜਿੰਦਰ ਬਾਈ ਜੀ, ਤਜਿੰਦਰ ਬਾਈ ਆ, ਤਜਿੰਦਰ ਭਰਾ ਸਾਡੀ ਜ਼ਿੰਦਗੀ ਦਾ ਵੱਡਾ ਮਾਣ ਹੈ।
1100।
ਸੰਦੀਪ ਸ਼ਰਮਾ ਕਹਿੰਦਾ ਵੀ ਵੱਡੇ ਮਾਣ ਕਰਦੇ ਆ, ਬੁਲਾਰੇ ਹੋਣ ਚਾਹੇ ਖਿਡਾਰੀ ਹੋਣ, ਵੱਡੇ ਮਾਣ ਤੇ ਸਨਮਾਨ ਹੋਣਗੇ। ਇਧਰਲੇ ਪਾਸੇ ਸਿਰਾਂ ਦੀ ਟੱਕਰਾਂ ਮੇਰੇ ਵੀਰੋ।
ਖੜ ਜਾ, ਖੜ ਜਾ, ਖੜ ਜਾ ਅਰਮਾਨ ਬਾਈ। ਸੁਰਿੰਦਰ ਗੁਪਤਾ ਜੀ ਤੇ ਨਾਲ ਸੰਦੀਪ ਸ਼ਰਮਾ ਤੇ ਗੁਰੂ ਹੁਸ਼ਿਆਰਪੁਰ ਦੇ ਦੋ ਛੱਕੇ।
ਔਰ ਇਧਰ ਸਾਡਾ ਬਾਈ ਮਾਡਲ ਆ, ਲੈ ਵੀ ਮਾਡਲ, ਪੂਰਾ ਮਜ਼ਾ ਆ ਰਿਹਾ ਬਾਈ, ਮਜ਼ਾ।
ਹਿੱਲਾ ਦਾ ਹੋਵੇ।
ਫੈਨਸ ਵਾਲਾ ਹੈ, ਫੈਨਸ ਵਾਲਾ ਹੈ।
ਵਾਕਈ ਵਾਕਈ ਫੈਸਲਾ ਬਾਈ ਸਾਡਾ ਕਹਿੰਦੇ।
ਚਿਕਨ ਵਾਲਿਓ, ਟਲਦੇ ਫਿਰਦੇ, ਇੱਧਰ ਆ ਜਾਓ, ਹੀ ਹੋਣੇ ਐ।
ਉਹ ਕੀਪਾ ਆਇਆ ਬਾਈ ਸਾਡਾ।
ਕੀਪਾ ਹੈ, ਛੋਟੇ ਹਾਥੀ ਵਰਗਾ ਬਾਈ ਹੈ।
ਲੈ ਵੀ ਰੋਬਨ, ਪੂਰਾ ਮਜ਼ਾ ਵਾ ਆਉਂਦਾ ਵਾ, ਪੂਰਾ ਸਿਰਾ ਕੱਪ ਆ।
ਵੀਰੇ ਸਾਡਾ ਇਹ।
ਲੈ ਵੀ ਰਾਜਵੀਰ, ਠੀਕ ਆ?
ਗਰਾਊਂਡ ਕਲੀਅਰ ਕਰ ਦਿਓ ਜੀ।
ਸਿਰਾ ਕੱਪ ਬਾਈ ਸਾਡੇ ਭਰਾਵਾਂ ਦਾ ਖੇਡਿਆ ਜਾ ਰਿਹਾ ਤੇ ਆਉਂਦੇ ਸਾਲ ਬਾਈ ਹੁਣਾਂ ਪਹਿਲਾ ਇਨਾਮ ਜਿਹੜਾ 51,000 ਕਰ ਦਿੱਤਾ ਤੇ ਪੂਰੇ ਹੈ ਨਾ। ਲਵ, ਲਵ ਠੀਕ ਹੈ, ਮਣੀ ਜੁੜਿਆ ਕੈਨੇਡਾ ਤੋਂ।
ਬੜਾ ਪਿਆਰਾ ਵੀਰ ਹੈ।
ਇਧਰ ਕਹਿੰਦੇ ਸੋਨੇ ਦੀ ਮੁੰਦਰੀ।
ਭਲਵਾਨ ਸਾਹਿਬ, ਮਜ਼ਾ ਆ ਰਿਹਾ ਪੂਰਾ?
ਵੀਰੇ।
ਕੱਪ ਦਾ ਮਜ਼ਾ ਆ ਰਿਹਾ ਪੂਰਾ?
ਰਮਨ ਪੁਲਸੀਆ, ਸਨਮਾਨ ਕੀਤਾ ਜਾਂਦਾ ਉਧਰਲੇ ਪਾਸੇ।
ਉਧਰਲੇ ਪਾਸੇ ਕਿਤੇ ਵੱਡਾ ਸਨਮਾਨ ਕਿਤੇ ਕੀਤਾ ਜਾ ਰਿਹਾ ਮੇਰੇ ਵੀਰੋ।
ਸੋਨੇ ਦੀ ਮੁੰਦਰੀ ਦਿੱਤੀ ਜਾ ਰਹੀ ਉਧਰਲੇ ਪਾਸੇ।
ਰਮਨ ਪੰਜਾਬ ਪੁਲਿਸ ਵਾਲੇ ਭਰਾ ਵੱਲੋਂ ਸਾਡੇ ਮਣੀ ਵੀਰ ਕੈਨੇਡਾ ਵਾਲੇ ਦਾ ਸੋਨੇ ਦੀ ਮੁੰਦਰੀ ਨਾਲ ਸਨਮਾਨ ਕੀਤਾ ਜਾ ਰਿਹਾ ਹੈ।
ਇਹ ਉਹਨਾਂ ਨੂੰ ਕਹਿੰਦੇ ਰਿੰਗ ਪਾਈ ਜਾ ਰਹੀ ਹੈ, ਗੋਲਡ ਰਿੰਗ ਰਮਨ ਪੁਲਸੀਏ ਦੇ ਵੱਲੋਂ। ਅਗਲੇ ਸਾਲ ਜੱਦੂ ਪ੍ਰਧਾਨ ਦਾ ਤੇ ਗੁਰਿੰਦਰ ਕਾਲੂ ਦਾ ਵੱਡਾ ਸਨਮਾਨ ਹੋਵੇਗਾ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਅੱਜ ਦਾ ਇਹ ਸਨਮਾਨ ਮਣੀ ਕੈਨੇਡਾ ਦਾ ਹੈ। ਇਹ ਰਿੰਗ ਪਾਈ ਗਈ ਹੈ ਕਹਿੰਦੇ ਸਰਦਾਰ ਭਜਨ ਸਿੰਘ ਨੂੰ। ਬਹੁਤ ਬਹੁਤ ਮੁਬਾਰਕਾਂ ਜੌਂਟੀ ਭਰਾ ਤੇ ਰਮਨ ਭਰਾ ਦਾ ਕਹਿੰਦੇ ਧੰਨਵਾਦ ਹੈ ਲੱਕੀ ਮੋਹਾਲੀ ਵੱਲੋਂ। ਇਹ ਗੋਲਡ ਰਿੰਗ ਦਾ ਕਹਿੰਦੇ ਸਨਮਾਨ ਹੈ ਮਣੀ ਕਹਿੰਦੇ ਕੈਨੇਡਾ ਦਾ, ਨਾਲ ਕਹਿੰਦੇ ਗੁਰੀ।
ਤੇ ਕਹਿੰਦਾ ਵਾ ਅਕਸਰ ਕਿ ਪਹੁੰਚ ਨਾ ਪਰਖੀਂ ਯਾਰ ਦੀ, ਦਿਲ ਕਰੇ ਤਾਂ ਸ਼ਹਿਰ ਹਿਲਾ ਦਾਂਗੇ, ਤੈਨੂੰ ਜਿਹੜੀ ਭਾਸ਼ਾ ਚੰਗੀ ਲੱਗੂ ਉਸੇ ਸਮਝਾ ਦਾਂਗੇ ਯਾਰਾਂ।
ਕਰੋ ਫ੍ਰੀ, ਹੱਥ ਬੰਨ੍ਹ ਕੇ ਬੇਨਤੀ ਸਣੀ ਆਏ ਇਸ ਵਾਰ ਤੇ ਇੱਧਰ ਬਈ ਇੰਨਾ ਸੋਹਣਾ ਮਾਹੌਲ ਆ, ਕਿੱਡਾ ਤਗੜਾ ਮੈਚ ਰੱਖਣ ਦਾ ਪਰ ਯਾਰ।
ਹੈਲੋ ਯਾਰ ਭਾਈ, ਯਾਰ ਗਰਾਊਂਡ ਕਲੀਅਰ ਕਰ ਕਮੇਟੀ, ਆਪਾਂ ਆਪ ਹੀ ਰੱਛ ਪਾਈ ਜਾਂਦੇ ਆ ਯਾਰ। ਹੋ ਜਾਓ, ਹੋ ਜਾਓ ਯਾਰ ਬਾਹਰ ਭਾਜੀ।
ਕਿੰਨੇ ਬਣ ਗਏ? ਪੁੱਛੀਂ ਮਾੜਾ, ਕਿੰਨੇ ਬਣ ਗਏ?
Armaan Dharamkot ਜੀ ਸਾਡੇ ਨਾਲ ਹੈ।
ਬਾਈ ਸਿਰਾ ਲੱਗਿਆ ਪਿਆ ਬਹੁਤ ਇਕੱਠ।
ਲੈ ਵੀ ਸੰਧੂ ਸਾਹਿਬ, ਪੂਰਾ ਸਿਰਾ ਮੇਲਾ ਨਾ।
ਲੈ ਵੀ ਮੇਲਾ ਬਹੁਤ ਤਗੜਾ ਹੈ ਲਸੂੜੀ ਵਾਲਿਓ। ਯਾਰ ਇਹ ਮੇਲੇ ਦਾ ਸਵਾਦ ਆ, ਤਾੜੀ ਦਾ ਮਾਰ ਦਿਓ, ਨੋਟਾਂ ਦਾ ਮੀਂਹ ਵਰਦਾ ਪਿਆ ਮੇਰੇ ਵੀਰੋ। ਇੱਕ ਤਾੜੀ ਜ਼ੋਰ ਨਾਲ ਮਾਰਿਓ ਪ੍ਰਬੰਧਕ ਵੀਰਾਂ ਦੇ ਲਈ। ਵੱਡਾ ਧੰਨਵਾਦ ਬਾਈਆਂ ਦਾ।
ਬਾਈ ਆ ਰਿਹਾ ਮਜ਼ਾ ਪੂਰਾ?
ਵਧੀਆ, ਬਹੁਤ ਵਧੀਆ ਭਾਜੀ।
ਪੂਰਾ ਘੈਂਟ ਕੱਪ ਭਰਾਵਾਂ ਸਾਡਿਆਂ ਦਾ।
ਟਾਰਗੇਟ ਕੀਤਾ ਸੈੱਟ ਤੇ ਨਾਗਾ ਚੱਲਣਾ ਪੈਣਾ ਹੈ।
ਲਓ ਸਾਹਮਣੇ ਬਾਈ ਸਿਰੇ ਦੀ ਟੱਕਰ ਹੈ। ਮੂਹਰੇ ਕਹਿੰਦੇ ਕਪੂਰਥਲੇ ਦੀ ਧਰਤੀ ਦਾ ਨਾਗ ਰਕੇਸ਼ ਥਾਪਰ।
ਬਹੁਤ ਬੜਾ ਧੰਨਵਾਦ ਹੈ। ਜੱਜੂ ਸਾਡਾ ਵੀਰ ਪ੍ਰਧਾਨ ਸਾਹਿਬ।
ਬਾਈ ਠੀਕ ਹੋ ਜੀ?
ਵਧੀਆ, ਵਧੀਆ।
ਕਿਵੇਂ ਆ ਰਿਹਾ ਸਵਾਦ ਪੂਰਾ ਮੈਚ ਦਾ?
ਵਧੀਆ, ਬਹੁਤ ਵਧੀਆ।
ਆਉਂਦੇ ਸਾਲ ਵੱਡਾ ਨਾਮ ਰੱਖਦਾ ਨਾ ਬਾਈ ਦੀ ਧਰਤੀ ਦਾ ਨਾਗ। ਇੱਧਰ ਸਾਡੇ ਵੀਰ ਪ੍ਰਬੰਧਕ ਭਰਾ ਖੜੇ। ਲੈ ਵੀ ਸੋਮੇ ਬਾਈ, ਆ ਰਿਹਾ ਮਜ਼ਾ ਪੂਰਾ? ਆਉਂਦੇ ਸਾਲ ਬਾਈ ਉਹਨਾਂ ਨੇ 51,000 ਪਹਿਲਾ ਪ੍ਰਾਈਜ਼ ਕਰਦਾ। ਬਾਬਾ ਸ਼ਰਧਾ ਨਾਥ ਜੀ ਦੀ ਅਪਾਰ ਕਿਰਪਾ ਹੈ ਤੇ ਪੂਰਾ ਘੈਂਟ ਕੰਮ ਭਰਾਵਾਂ ਸਾਡਿਆਂ ਦਾ। ਇੱਧਰ ਦੁਆਬਾ ਬਾਊਂਸਰ ਗਰੁੱਪ ਵਾਲਾ ਵੀਰ ਸਾਡਾ ਗੁਰੀ। ਲੈ ਵੀ ਗੁਰੀ, ਆਉਂਦੇ ਸਾਲ ਵੱਡਾ ਸਨਮਾਨ ਆ, ਮੁਬਾਰਕਬਾਦ। ਇੱਧਰ ਭਰਾ ਸਾਡੇ ਪ੍ਰਬੰਧਕ ਵੀਰ ਔਰ ਪੂਰਾ ਘੈਂਟ, ਪੂਰਾ ਨੋਟਾਂ ਦਾ ਬਾਈ ਮੀਂਹ ਵਰੰਦਿਆ। ਮੂਹਰੇ ਕਪੂਰਥਲੇ ਵਾਲਾ ਨਾਗ ਆ ਤੇ ਪੂਰਾ ਖੜਕਾ ਦੜਕਾ ਅੱਜ ਦੇ ਮੈਚ ਦਾ। ਰੌਣਕ ਵੱਡੇ ਪੱਧਰ ਤੇ ਦੁਆਬੇ ਦੀ ਧਰਤੀ। ਲਓ ਸਾਹਮਣੇ ਬਾਈ ਆ ਗਿਆ ਕਪੂਰਥਲੇ ਦੀ ਧਰਤੀ ਦਾ ਨਾਗ।
ਸਾਡੀ ਜ਼ਿੰਦਗੀ ਦਾ ਪੰਨੂ ਸਾਹਿਬ ਪ੍ਰੋਜੈਕਟ ਦੇ ਵਿੱਚ ਜਿੰਦੂ ਧੰਨਵਾਦ ਹੈ। ਕਦੇ
ਬਾਈ ਸਾਹਮਣੇ ਕਪੂਰਥਲੇ ਵਾਲਾ ਨਾਗ ਖੇਡ ਰਿਹਾ ਤੇ ਮਜ਼ਾ ਆ ਰਿਹਾ ਬਾਈ ਪੂਰਾ। ਕਿੰਨੇ ਦੋ ਛੱਕਿਆਂ ਤੇ 2100 ਲਾਇਆ ਆ ਬਾਈ, ਨੋਟਾਂ ਦਾ ਮੀਂਹ ਵਰਦਾ ਇੱਧਰ।
ਕੰਗ ਵੀ ਭਰਾ ਸਾਡਾ ਪੁੱਜਿਆ ਹੈ। ਵੱਡਾ ਕਦੇ ਯੂਟਿਊਬ ਦੇ ਚੈਨਲ ਹੈ ਤੇ ਚਰਚੇ ਹੁੰਦੇ ਆ ਮੇਰੇ ਵੀਰੋ। ਮੋਹਾਲੀ ਵਾਲਾ ਲੱਕੀ ਆਇਆ ਹੋਇਆ ਹੈ। ਬਹੁਤ ਬੜਾ ਧੰਨਵਾਦ ਹੈ। ਜਿੱਥੇ ਚੱਲੂਗੀ ਚਲਾ ਗਈ ਨਾਲ ਤੇਰੇ, ਟਿਕਟਾਂ ਦੋ ਲੈਣੀ। ਜਿੱਥੇ ਚੱਲੂਗੀ ਔਰ ਚਲਾ ਗਈ ਨਾਲ ਤੇਰੇ, ਟਿਕਟਾਂ ਦੋ ਲੈਣੀ। ਕੰਮ ਬਰਾਬਰ ਹੈ, ਸਿਰਾ ਹੋ।
ਬਾਈ ਲਸੂੜੀ ਪਿੰਡ ਦੀ ਧਰਤੀ ਹੈ, ਬੈਸਟਾਂ ਨੂੰ ਜਿਹੜੇ ਪੱਖੇ ਦਿੱਤੇ ਜਾਣੇ। ਬੜੇ ਵਧੀਆ ਭਰਾਵਾਂ ਸਾਡਿਆਂ ਨੇ ਕੱਪ ਤਿਆਰ ਕੀਤੇ। ਬਾਬਾ ਸ਼ਰਧਾ ਨਾਥ ਜੀ ਦੀ ਕਿਰਪਾ, ਰੌਣਕ ਪੂਰੀ ਲੱਗੀ ਬਈ।
ਸਾਹਮਣੇ ਫਾਈਨਲ ਚੱਲਣ ਡਿਆ ਤੇ ਇਧਰ ਬਾਈ ਸਾਡਾ ਤਜਿੰਦਰ ਪੰਜਾਬ ਪੁਲਿਸ। ਲੈ ਵੀ ਤਜਿੰਦਰ ਬਾਈ, ਪੂਰਾ ਸਵਾਦ ਆ, ਆਉਂਦੇ ਸਾਲ 51,000 ਕਰਤਾ।
ਮਜ਼ਾ ਵੱਜਿਆ ਪਿਆ। ਆਉਂਦੇ ਵਾਰੀ ਮੇਰੇ ਵੀਰਾਂ ਨੇ ਕਹਿੰਦੇ ਵੱਧ ਚੜ੍ਹ ਕੇ ਹਿੱਸਾ ਪਾਉਣਾ, ਇਸ ਤੋਂ ਵੀ ਵਧੀਆ ਮੇਲਾ ਹੋਊਗਾ।
ਆਉਂਦੇ ਸਾਲ ਬਾਈ ਹੁਣੀ ਕਹਿੰਦੇ ਆਪਾਂ ਸਿਰਾ ਪ੍ਰਬੰਧ ਕਰ ਦੇਣੇ। ਮਾਡਲ ਸਾਡਾ ਵੀਰ ਪਾਣੀ ਦੀ ਵੱਡੀ ਸੇਵਾ ਕਰਦਾ। ਇਧਰ ਵੇਖੋ ਬਾਈ, ਰੌਣਕ ਪੂਰੀ ਲੱਗੀ ਐ। ਆ ਸਾਡਾ ਭਰਾ ਧੀਰਾ ਜਿਹਦੇ ਵੀਰ ਦੀ ਸਾਊਂਡ ਲੱਗੀ। ਲੈ ਵੀ ਧੀਰੇ ਬਾਈ, ਆ ਰਿਹਾ ਮਜ਼ਾ ਪੂਰਾ? ਆਉਂਦੇ ਸਾਲ 51,000 ਕਰਤਾ ਇਨਾਮ। ਪੂਰੇ ਸਿਰਾ ਪ੍ਰਬੰਧ ਸਾਡਾ ਵੀਰ ਧੀਰਾ, ਨਾਲ ਸਾਡੇ ਹੋਰ ਵੀਰ। ਬਾਈ ਕਿਵੇਂ, ਸਵਾਦ ਆ ਰਿਹਾ ਪੂਰਾ? ਆਉਂਦਾ ਮਜ਼ਾ ਬਾਈ? ਬੜੇ ਵਧੀਆ ਬਾਈ ਪ੍ਰਬੰਧ ਕੀਤੇ ਭਰਾਵਾਂ ਨੇ।
ਉਹਦਾ ਵੀ ਕਹਿੰਦੇ ਨਾਂ ਚੱਲਦਾ ਹੈ, ਉਹਦਾ ਵੀ ਦੌਰ ਚੱਲਦਾ ਹੈ। ਇਹ ਵੀ ਕੀਪੇ ਬਾਈ, ਥਾਂ ਆਪਾਂ ਵੀ ਬਹੁਤ ਰੋਕੀ ਹੋਈ ਹੈ, ਆਪਾਂ ਵੀ ਸਾਈਡ ਤੇ ਹੋਈਏ। ਕਪੂਰਥਲੇ ਵਾਲਾ, ਕਪੂਰਥਲੇ ਵਾਲਾ।
ਯਾਰ ਇੱਕ ਸਵਾਲ ਆ, ਤਾੜੀ ਦਾ ਜ਼ੋਰਦਾਰ ਮਾਰੋ ਮੁੰਡੇ ਲਈ।
ਭਾਈ ਤਾੜੀ ਨਹੀਂ ਵੱਜੀ ਲਸੂੜੀ ਵਾਲਿਓ।
ਇੰਜ ਨਹੀਂ ਸਵਾਦ। ਆਓ ਤੇ ਪਟਾਰੀ ਚ ਪਾ ਲਿਆ ਨਾਗ।
ਬਾਈ, ਕੈਚ ਆਊਟ ਨਾਗ।
ਪਟਾਰੀ ਚ ਪਾ ਲਿਆ।
ਪਟਾਰੀ ਚ ਕਹਿੰਦੇ ਪਾ ਲਿਆ ਨਾਗ, ਉਧਰ ਕਹਿੰਦੇ ਸਾਡਾ ਭਰਾ ਸੁੱਖਾ ਕਹਿੰਦੇ।
ਇਧਰ ਸਾਡਾ ਸਾਬਾ ਵੀਰ ਹੈ। ਲੈ ਵੀ ਸਾਬੇ ਬਾਈ, ਆ ਰਿਹਾ ਮਜ਼ਾ ਪੂਰਾ? ਮਜ਼ਾ ਪੂਰਾ ਆ ਰਿਹਾ ਟੂਰਨਾਮੈਂਟ ਦਾ ਪੂਰਾ?
ਕਹਿੰਦੇ ਜੌਂਟੀ ਨਾਲ ਕਹਿੰਦੇ ਸਫਲਾ ਮੇਰੇ ਵੀਰੋ, ਅਤੁਲ ਸ਼ਰਮਾ ਕਹਿੰਦੇ ਆਇਆ ਹੋਇਆ ਹੈ, ਸੰਦੀਪ ਸ਼ਰਮਾ ਜੀ। ਦੂਜਾ ਪ੍ਰਾਈਜ਼ ਹੈ 21,000, ਬਹੁਤ ਬੜਾ ਧੰਨਵਾਦ ਹੈ। ਵਿਸ਼ਾਲ ਕਹਿੰਦੇ
ਬਾਈ ਵੇਖੋ ਰੌਣਕ ਕਿੰਨੀ ਲੱਗੀ ਯਾਰ ਦੁਆਬੇ ਦੀ ਧਰਤੀ। ਇਧਰ ਵੇਖੋ।
ਬਹੁਤ ਬੜਾ ਧੰਨਵਾਦ। ਲਓ ਸਾਹਮਣੇ ਪੈਂਦੀ ਬਾਲ ਇੱਧਰ, ਉਧਰ ਯੋਧਾ ਕਹਿੰਦੇ ਮਲੇਸ਼ੀਆ ਤੋਂ, ਨਾਲ ਕਹਿੰਦੇ ਗੁਰਲਾਲ ਭਰਾ ਏ ਕਹਿੰਦੇ ਸਾਡਾ। ਵੱਡਾ ਸਨਮਾਨ ਕਰਨਾ, ਤਾੜੀ ਮਾਰ ਦੋ ਤੁਸੀਂ। ਤੇ 51,000 ਪਹਿਲਾ ਪ੍ਰਾਈਜ਼ ਹੋਣਾ ਹੈ। ਲੱਕੀ ਮੋਹਾਲੀ ਤੇ ਰਮਨ ਪੁਲਸੀਆ ਕਹਿੰਦਾ ਸਾਡੇ ਵੱਲੋਂ 51,000। ਡੀਐਮਸੀ ਦੇ ਡਾਕਟਰਾਂ ਵਾਂਗੂ ਸੋਮਾ ਵੀ ਪੁੱਠੇ ਹੱਥ ਮਾਰਦਾ ਹੈ। ਵੇਖ ਧਰਮਕੋਟੀਆ, ਮੈਚ ਸਮਾਪਤੀ।
ਬਾਈ ਆਉਂਦੇ ਸਾਲ ਫਿਰ ਇਨਾਮ ਵਧਾਤਾ ਆਪਾਂ, ਆਉਂਦੇ ਸਾਲ ਇਨਾਮ ਵਧਾਤਾ ਵਾ।
ਮੁੰਡਾ ਕਮਾਲ ਕਰ ਗਿਆ ਏ।
ਬਾਈ ਉਹਨੇ 51,000 ਕਰਤਾ ਬਾਈ।
ਮੈਚ ਬਹੁਤ ਤਗੜਾ ਖੇਡਿਆ, ਬਰਾਬਰੀ ਤੇ ਚੱਲਿਆ ਹੈ।
ਆ ਛੱਕਾ ਅਰਮਾਨ 1100 ਦਾ ਕਰ ਵਿਸ਼ਾਲ ਯੂਕੇ ਵੱਲੋਂ।
ਆਓ ਵਿਸ਼ਾਲ ਯੂਕੇ ਵਾਲਾ ਕਹਿੰਦਾ ਛੱਕਾ ਦੇ ਵੱਜ ਗਿਆ ਬਾਈ 1100 ਆ, ਜਾਂਦੇ ਚੋਰ ਦੀ ਲੰਗੋਟੀ ਸੀ, ਚਰਚੇ ਹੋਣਗੇ।
ਉਧਰ ਜੱਸ ਕੈਨੇਡਾ ਪਿਆਰਾ ਕਹਿੰਦੇ ਜੇਪੀ, ਜੱਸ ਕੈਨੇਡਾ ਦਾ ਜੇਪੀ।
ਆ ਬਾਲ ਤੇ ਛੱਕਾ 1100 ਵਿਸ਼ਾਲ।
1100।
ਵਿਸ਼ਾਲ ਸ਼ਰਮਾ, ਸ਼ਰਮਾ ਜੀ, ਸ਼ਰਮਾ ਜੀ, ਇਧਰਲੇ ਪਾਸੇ।
ਦੋ ਨੋਟ ਸਾਹਮਣੇ।
ਪਰ ਸ਼ਰਮਾ।
ਉਧਰ ਗੁਰੀ ਕੱਕੋ ਕਹਿੰਦੇ ਮੈਨ ਦਾ ਸੀਰੀਜ਼ ਨਿਕਲਿਆ ਬਾਈ।
ਸੰਗਮ ਮੋਬਾਈਲ ਵਰਲਡ ਦੇ ਵੱਲੋਂ।
ਤੇ ਏਅਰਪੋਰਟ ਤੇ ਸਮਾਰਟ ਵਾਚ ਆ ਬਾਈ ਗੁਰੀ ਕੱਕੋ ਲਈ, ਮੈਨ ਦਾ ਸੀਰੀਜ਼ ਗਿਆ।
ਮੋਬਾਈਲ ਵਰਲਡ ਦੇ ਵੱਲੋਂ ਮੈਨ ਆਫ the series.
ਕਿੱਥੇ ਆ ਗਈ ਆ ਸਮਾਰਟ ਵਾਚ?
ਏਅਰਪੋਰਟ ਤੇ ਸਮਾਰਟ ਜਿਹੜੀ ਵਾਚ ਹੈ।
ਮੈਨ ਦਾ ਸੀਰੀਜ਼ ਦਿੱਤਾ ਗਿਆ ਵੀ ਗੁਰੀ ਕੱਕੋ ਨੂੰ।
ਗੁਰੀ ਕੱਕੋ, ਕੋਈ ਤਾੜੀ ਮਾਰ ਦੋ ਵੀ ਖੁੱਲ ਕੇ।
ਬਹੁਤ ਤਗੜਾ ਖੇਡਿਆ, ਕੱਲੇ ਦੇ 192 ਸਕੋਰ ਆ।
ਲਸੂੜੀ ਪਿੰਡ ਦਾ ਇਹ ਨੌਜਵਾਨ ਹੈ ਗੁਰੀ ਕੱਕੋ। ਸੰਗਮ ਮੋਬਾਈਲ ਵਰਲਡ ਦੇ ਵੱਲੋਂ ਸਮਾਰਟ ਵਾਚ ਏਅਰਪੋਰਟ ਇਹ ਸੰਗਮ ਮੋਬਾਈਲ ਵਰਲਡ ਸ਼ਾਹਕੋਟ ਵਾਲਿਆਂ ਵੱਲੋਂ ਹੈ।
ਜਿਹੜੀ ਸੈਕਿੰਡ ਟੀਮ, ਫਸਟ ਟੀਮ ਨੂੰ ਮਾਰ ਲਾ ਆਵਾਜ਼।
ਏਅਰਪੋਰਟ ਤੇ ਲਓ ਬਾਈ।
ਏਅਰਪੋਰਟ ਤੇ ਦੂਜੇ ਦੇ ਦਿਓ ਬਾਈ, ਦੇ ਦਿਓ ਇਹਨੂੰ।
ਬਈ ਸੰਗਮ ਮੋਬਾਈਲ ਵਰਲਡ ਦੇ ਵੱਲੋਂ ਏਅਰਪੋਰਟ ਤੇ ਗੁਰੀ ਕੱਕੋ ਦੇ ਮੈਨ ਆਫ the series ਜਿਹੜਾ ਨੌਜਵਾਨ ਲਸੂੜੀ ਪਿੰਡ ਦੇ ਵਿੱਚੋਂ।
ਏਅਰਪੋਰਟ ਤੇ। ਭਾਰਗੋ ਕੈਂਪ ਵੀਰੇ ਦੂਜਾ ਨੰਬਰ ਪਾਇਆ, 21,000 ਰੁਪਈਆ। ਬਹੁਤ ਤਗੜਾ ਖੇਡੇ ਮੁੰਡੇ, ਪ੍ਰਧਾਨ ਹੋਣੀਂ ਸਾਰੇ ਚੰਗਾ ਖੇਡੇ ਆ। ਮੰਗਲਾਣੀ ਕੋਲ ਪਹਿਲਾ ਪ੍ਰਾਈਜ਼ ਆ। ਹਾਂ, ਬਹੁਤ ਤਗੜਾ ਖੇਡੇ ਮੁੰਡੇ, ਸਿਰਾ ਹੋਇਆ ਪਿਆ ਕੰਮ।
ਓ ਵੀਰੇ, ਵੀਰੇ।
ਬਾਈ ਖੁੱਲ੍ਹੇ ਹੋ ਜਾਓ, ਖੁੱਲ੍ਹੇ ਹੋ ਜਾਓ। ਚੱਕ ਮੰਗਲਾਣੀ ਪਹਿਲਾ ਨੰਬਰ ਪਾਇਆ ਵੀਰੇ, 31,000 ਰੁਪਈਆ। ਬੁਲੰਦੇ ਪਿੰਡ ਦਾ ਜੱਜ ਬਈ ਨਿਕਲਿਆ ਮੈਨ ਆਫ the best batsman.
Tinku Lovely.
Best ਬੱਲੇਬਾਜ਼ ਬਾਈ ਬੁਲੰਦੇ ਵਾਲਾ ਜੱਜ ਨਿਕਲਿਆ। ਬਹੁਤ ਤਗੜਾ ਖੇਡਿਆ ਤੇ ਪੱਖੇ ਨਾਲ ਸਨਮਾਨ ਕੀਤਾ ਜਾਣਾ ਮੇਰੇ ਵੀਰ।
ਸਾਂਝੇ ਤੌਰ ਤੇ।
ਮਸੀਆਂ ਵਾਲੀ ਖੇਡਿਆ, ਬਹੁਤ ਤਗੜਾ ਖੇਡਿਆ ਮੁੰਡਾ।
ਪ੍ਰਾਈਜ਼ ਲੈ ਕੇ ਆ ਜਿਹੜੇ।
ਸਿਰਾ ਲਾਤਾ ਮੁੰਡੇ ਨੇ ਬਾਈ। ਬੁਲੰਦੇ ਪਿੰਡ ਵਾਲਾ ਜੱਜ ਬਹੁਤ ਤਗੜਾ ਖਿਡਾਰੀ ਆ।
ਟਿੰਕੂ, ਲਵਲੀ ਤੇ ਕਰਨ।
ਤੇ ਕਰਨ।
ਇਹ ਤਿੰਨਾਂ ਨੇ ਪੱਖਾ ਇੱਕ ਲੈ ਗਏ ਬਾਈ, ਤਿੰਨ ਪੱਖੇ। ਉਹਨਾਂ 'ਚ ਲੈ ਕੇ ਕੌਣ ਜਾਂਦਾ, ਇਹ ਸਮੇਂ ਦੀਆਂ ਗੱਲਾਂ ਹੋਣਗੀਆਂ ਬਾਈ। ਪਰ ਬਹੁਤ ਤਗੜਾ ਖੇਡੇ ਮੁੰਡੇ ਤਿੰਨੇ, ਬੈਸਟ ਆ ਮੇਰੇ ਵੀਰੋ।
ਆਈ ਵੀਰੇ, ਥੋੜਾ ਪਿੱਛੇ।
ਗੇਂਦਬਾਜ਼ ਨਿਕਲੇ ਆ।
ਹਾਂਜੀ ਵੀਰੇ, ਦੇਖਿਓ ਸਾਹਮਣੇ।